ਰਾਜਸਥਾਨ ਤੋਂ 2 ਕੁਇੰਟਲ 20 ਕਿੱਲੋ ਚੂਰਾ ਪੋਸਤ ਲੈ ਪੰਜਾਬ ਵਿੱਚ ਦਾਖਲ ਹੋਏ ਇੱਕ ਗੱਡੀ ਚਾਲਕ ਨੂੰ ਪੋਸਤ ਸਮੇਤ ਫਾਜ਼ਿਲਕਾ ਪੁਲਿਸ ਨੇ ਕੀਤਾ ਕਾਬੂ। ਜਾਣਕਾਰੀ ਮੁਤਾਬਕ ਅਬੋਹਰ ਦੇ ਟੀ ਪੁਆਇੰਟ ਤੇ ਨਾਕੇਬੰਦੀ ਦੌਰਾਨ ਬਹਾਦਰ ਖੇੜਾ ਵਾਲੇ ਪਾਸਿਓਂ ਆ ਰਹੀ ਇੱਕ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਜਿਸ ਦੇ ਵਿੱਚ ਪਲਾਸਟਿਕ ਦੇ ਖਾਲੀ ਬੈਗ ਲੋਡ ਸਨ ਅਤੇ ਇਹਨਾਂ ਬੈਗਾਂ ਦੇ ਵਿੱਚ ਜਦ ਤਲਾਸ਼ੀ ਲਈ ਗਈ ਤਾਂ 11 ਗੱਟਿਆਂ ਦੇ ਵਿੱਚੋਂ ਚੂਰਾ ਪੋਸਤ ਬਰਾਮਦ ਹੋਇਆ। ਦੱਸ ਦਈਏ ਕਿ ਬਰਾਮਦ ਹੋਏ ਚੂਰਾ ਪੋਸਤ ਦਾ ਵਜ਼ਨ 2 ਕੁਇੰਟਲ 20 ਕਿੱਲੋ ਹੈ। ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਗੱਡੀ ਦੇ ਚਾਲਕ ਅਤੇ ਗੱਡੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਦੱਸ ਦਈਏ ਕਿ ਫਾਜ਼ਿਲਕਾ ਪੁਲਿਸ ਦੇ ਵੱਲੋਂ ਮਿਸ਼ਨ ਨਿਸ਼ਚੈ ਦੇ ਤਹਿਤ ਨਸ਼ੇ ਦੇ ਖਿਲਾਫ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ। ਇਸ ਦੇ ਤਹਿਤ ਪੁਲਿਸ ਦੇ ਵੱਲੋਂ ਹੁਣ ਸਖਤੀ ਦੇ ਨਾਲ ਨਸ਼ਿਆਂ ਤੇ ਠੱਲ੍ਹ ਪਾਉਣ ਦੇ ਲਈ ਤਾਬੜਤੋੜ ਕਾਰਵਾਈਆਂ ਕੀਤੀਆਂ ਜਾ ਰਹੀਆਂ।
ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ ਦੇ ਨਿਰਦੇਸ਼ਾਂ ਤਹਿਤ ਚਲਾਇਆ ਜਾ ਰਿਹਾ ਮਿਸ਼ਨ ਨਿਸ਼ਚੈ ਦੇ ਤਹਿਤ ਕੱਲ ਡਿਫੈਂਸ ਰੋਡ ਬਹਾਦਰ ਖੇੜਾ ਵਿਖੇ ਨਾਕਾਬੰਦੀ ਦੌਰਾਨ ਇੱਕ ਕੈਂਟਰ ਨੂੰ ਰੋਕਿਆ ਗਿਆ। ਕੈਂਟਰ ਦੀ ਸਰਚ ਦੌਰਾਨ ਸਾਨੂੰ 11 ਗੱਟੇ ਡੋਡੇ ਚੂਰਾ ਪੋਸਤ, ਜਿਨ੍ਹਾਂ ਦਾ ਵਜ਼ਨ ਕਰਨ ਤੋਂ ਬਾਅਦ ਕੁੱਲ 220 ਕਿਲੋਗ੍ਰਾਮ ਜਿਹੜਾ ਡੋਡਾ ਚੂਰਾ ਪੋਸਤ ਸਾਨੂੰ ਬਰਾਮਦ ਹੋਇਆ।
ਆਰੋਪੀ ਕਿੱਥੋਂ ਦਾ ਹੈ
ਸੀਗੇ ਜੀ?
ਇਹ ਜਿਹੜਾ ਅਕਿਊਜ਼ਡ ਹੈ ਜੀ, ਇਹਦਾ ਨਾਮ ਗੁਰਪਾਲ ਸਿੰਘ alias Ginni, son of Budh Singh, residence of Himmatpura. ਇਹ ਜੋਧਪੁਰੋਂ ਲਿਆਇਆ ਜੀ।
ਜੋਧਪੁਰ ਲਿਆਇਆ ਸੀ। ਕਿੱਥੇ ਵੇਚਣਾ ਸੀ ਇਹਨੇ, ਦੇਣਾ ਸੀ?
ਜਿਹੜੇ ਬਾਕੀ ਫੈਕਟਸ ਹੈ ਜੀ, ਉਹ ਅਸੀਂ ਹੁਣ ਇਹਨੂੰ ਜਿਹੜਾ ਅਕਿਊਜ਼ਡ ਹੈ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਹਦਾ ਰਿਮਾਂਡ ਲਿਆ ਜਾਊਗਾ ਤੇ ਬਾਕੀ ਜਿਹੜੇ ਫੈਕਟਸ ਹੈ, ਉਹ ਦੌਰਾਨੇ ਤਫਤੀਸ਼ ਸਾਹਮਣੇ ਆਉਣਗੇ।
ਕੋਈ ਪਹਿਲਾਂ ਵੀ ਪਰਚਾ ਦਰਜ ਹੈ ਸਰ ਇਹਦੇ ਤੇ?
ਜਿਹੜੀ ਇਹਦੀ ਕ੍ਰਿਮੀਨਲ ਇਨਸੀਡੈਂਟ ਹੈਗੇ ਆ, ਉਹ ਅਸੀਂ ਦੌਰਾਨੇ ਰਿਮਾਂਡ ਅਸੀਂ ਸਾਰੇ ਇਹਨੂੰ ਖੰਗਾਲਾਂਗੇ।
ਕੈਂਟਰ ਦੇ ਵਿੱਚ ਕੀ ਲੱਦਿਆ ਹੋਇਆ ਸੀਗਾ ਸਰ ਮੌਕੇ ਤੇ ਜਿਹੜਾ ਹੈ?
ਕੈਂਟਰ ਦੇ ਵਿੱਚ ਲਿਫਾਫੇ ਪਲਾਸਟਿਕ, ਜਿਹੜੇ ਕੁਰਕੁਰੇ ਵਗੈਰਾ ਦੀ ਪੈਕਿੰਗ ਵਾਸਤੇ ਜਿਹੜੇ ਯੂਜ਼ ਹੁੰਦੇ ਆ, ਉਹ ਸੀਗੇ।
ਸਰ, ਇੱਕ ਗੁਪਤ ਸੂਚਨਾ ਸੀ ਜਾਂ ਕੋਈ ਨਾਕਾਬੰਦੀ ਸੀਗੀ ਸਰ?
ਇਹ ਜੀ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਦੇ ਨਿਰਦੇਸ਼ਾਂ ਤਹਿਤ ਸਾਡਾ ਜਿਹੜਾ ਮਿਸ਼ਨ ਨਿਸ਼ਚੈ ਚੱਲ ਰਿਹਾ, ਉਸ ਦੇ ਤਹਿਤ ਹੀ ਸਾਡੀ ਨਾਕਾਬੰਦੀ ਕੀਤੀ ਗਈ ਸੀ ਡਿਫੈਂਸ ਰੋਡ, ਜਿਹੜਾ ਟੀ ਪੁਆਇੰਟ ਬਹਾਦਰ ਖੇੜਾ, ਉੱਥੇ ਦੌਰਾਨੇ ਚੈਕਿੰਗ ਸਾਨੂੰ ਇਹ ਜਿਹੜੀ ਸਫਲਤਾ ਹਾਸਲ ਹੋਈ ਹੈ।
ਠੀਕ ਹੈ ਸਰ।